Gujrat ਦੇ ਵਿੱਚ ਭਾਰੀ ਮੀਂਹ ਨੇ ਇਸ ਵਕਤ ਤਬਾਹੀ ਮਚਾ ਰੱਖੀ ਹੈ। ਉੱਥੇ ਹੀ ਆਈਐਮਡੀ ਦੇ ਵੱਲੋਂ ਵੀ 27 ਜ਼ਿਲ੍ਹਿਆਂ ਦੇ ਵਿੱਚ Red Alert ਜਾਰੀ ਕੀਤਾ ਗਿਆ। ਦੱਸ ਦਈਏ ਕਿ ਪਿਛਲੇ 48 ਘੰਟਿਆਂ ਦੇ ਵਿੱਚ Gujrat 'ਚ ਭਾਰੀ ਬਾਰਿਸ਼ ਨੇ ਕਈ ਜ਼ਿਲ੍ਹਿਆਂ ਦੇ ਹਾਲਾਤ ਹੜ੍ਹ ਵਰਗੇ ਕਰ ਦਿੱਤੇ ਨੇ। ਹੁਣ ਮੌਸਮ ਵਿਭਾਗ ਨੇ 28 ਅਤੇ 29 ਅਗਸਤ ਦੇ ਲਈ ਵੀ Red Alert ਜਾਰੀ ਕੀਤਾ ਹੈ। ਸੂਬੇ ਦੇ ਜ਼ਿਆਦਾਤਰ ਡੈਮ ਓਵਰਫਲੋ ਹੋ ਗਏ ਨੇ। ਨਦੀਆਂ ਖਤਰੇ ਦੇ ਨਿਸ਼ਾਨ ਨੂੰ ਪਾਰ ਕਰ ਗਈਆਂ ਨੇ ਅਤੇ ਤਬਾਹੀ ਮਚਾਉਣ ਲਈ ਬੇਤਾਬ ਨੇ। ਰਹਾਇਸ਼ੀ ਇਲਾਕੇ ਟਾਪੂਆਂ ਦੇ ਵਿੱਚ ਬਦਲ ਗਏ ਨੇ। ਭਾਰੀ ਮੀਂਹ ਤੋਂ ਬਾਅਦ ਕਈ ਕਈ ਫੁੱਟ ਤੱਕ ਪਾਣੀ ਖੜਾ ਹੋਣ ਕਾਰਨ ਲੋਕਾਂ ਨੂੰ ਘਰਾਂ ਦੇ ਵਿੱਚ ਹੀ ਕੈਦ ਰਹਿਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ। ਇਸ ਭਾਰੀ ਮੀਂਹ ਨੇ ਹੁਣ Gujrat ਦੇ ਵਿੱਚ ਤਬਾਹੀ ਮਚਾ ਦਿੱਤੀ ਹੈ। ਜਮਨਾ ਨਗਰ ਤੋਂ ਲੈ ਕੇ ਜੂਨਾਗੜ੍ਹ, ਵਡੋਦਰਾ ਅਤੇ ਅਰਾਵਲੀ ਤੋਂ ਅਹਿਮਦਾਬਾਦ ਤੱਕ ਪਾਣੀ ਦਾ ਸੰਕਟ ਦਿਖਾਈ ਦੇ ਰਿਹਾ ਹੈ। ਪੌਸ਼ ਇਲਾਕਿਆਂ ਦੇ ਵਿੱਚ ਵੀ ਰਹਿਣ ਵਾਲੇ ਲੋਕ ਪਾਣੀ ਭਰਨ ਕਾਰਨ ਪਰੇਸ਼ਾਨ ਦੇਖੇ ਗਏ ਨੇ। ਹੜ੍ਹਾਂ ਦੇ ਵਿੱਚ ਪਾਰਕ ਕੀਤੀਆਂ ਬਾਈਕ ਤੇ ਸਕੂਟਰ ਲਗਭਗ ਡੁੱਬ ਗਏ ਨੇ। ਇਸ ਦੇ ਨਾਲ ਹੀ ਵਡੋਦਰਾ ਦੇ ਵਿੱਚ ਸੜਕਾਂ ਤੇ ਕਈ ਫੁੱਟ ਪਾਣੀ ਖੜਾ ਹੈ। ਵਡੋਦਰਾ 'ਚ ਪਿਛਲੇ 48 ਘੰਟਿਆਂ ਤੋਂ ਹੋ ਰਹੀ ਭਾਰੀ ਬਾਰਿਸ਼ ਨੇ ਸ਼ਹਿਰ ਦੀ ਰਫ਼ਤਾਰ ਤੇ ਬ੍ਰੇਕ ਲਗਾ ਦਿੱਤੀ ਹੈ। ਲੋਕ ਕਹਿ ਰਹੇ ਹਨ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਹੜ੍ਹਾਂ ਦੀ ਮਾਰ ਤੋਂ ਰਾਹਤ ਮਿਲੇ। ਪ੍ਰਸ਼ਾਸਨ ਅਤੇ ਏਡੀਆਰਐਫ ਦੀ ਟੀਮ ਨੀਵੇਂ ਇਲਾਕਿਆਂ ਵਿੱਚ ਰਹਿ ਰਹੇ ਲੋਕਾਂ ਨੂੰ ਬਚਾ ਰਹੀ ਹੈ। ਦਰਅਸਲ ਵਡੋਦਰਾ ਦੇ ਵਿੱਚ ਅਜਵਾ ਸਰੋਵਰ ਅਤੇ ਵਿਸ਼ਵਾਮਿੱਤਰ ਨਦੀ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ, ਜਿਸ ਕਾਰਨ ਵਿਸ਼ਵਾਮਿੱਤਰ ਨਦੀ ਵਿੱਚ ਉਛਾਲ ਹੈ। ਇਹ ਨਦੀ ਖਤਰੇ ਦੇ ਪੱਧਰ ਤੋਂ 8 ਫੁੱਟ ਉੱਪਰ ਵਹਿ ਰਹੀ ਹੈ ਇਸ ਵਕਤ, ਜਿਸ ਕਾਰਨ ਨੀਵੇਂ ਇਲਾਕਿਆਂ ਦੇ ਡੁੱਬਣ ਦਾ ਖਤਰਾ ਬਣਿਆ ਹੋਇਆ ਹੈ। ਪ੍ਰਸ਼ਾਸਨ ਦੀ ਟੀਮ ਹੁਣ ਤੱਕ 4000 ਤੋਂ ਵੱਧ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਚੁੱਕੀ ਹੈ। ਮੌਸਮ ਵਿਭਾਗ ਦੇ ਮੁਤਾਬਕ 29 ਅਗਸਤ ਨੂੰ ਵੀ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਉੱਤਰੀ Gujrat ਦੇ ਕਈ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ Red Alert ਜਾਰੀ ਕੀਤਾ ਗਿਆ। ਗੱਲ ਕੀਤੀ ਜਾਵੇ ਅਹਿਮਦਾਬਾਦ, ਖੇੜਾ, ਆਨੰਦ, ਮਹੀਸਾਗਰ, ਵਡੋਦਰਾ, ਭਰੂਚ ਅਤੇ ਨਰਮਦਾ ਭਾਰੀ ਬਾਰਿਸ਼ ਕਾਰਨ Red Alert ਤੇ ਨੇ। ਡੈਮ ਓਵਰਫਲੋ ਹੋ ਗਏ ਨੇ। ਡੈਮ ਭਰੇ ਜਾਣ ਕਾਰਨ ਆਸ-ਪਾਸ ਦੇ ਇਲਾਕਿਆਂ ਵਿੱਚ ਇਸ ਵਕਤ ਦਹਿਸ਼ਤ ਦਾ ਮਾਹੌਲ ਹੈ। ਮੌਸਮ ਵਿਭਾਗ ਦੇ ਵੱਲੋਂ ਵੀ Red Alert ਦੱਸਿਆ ਗਿਆ ਹੈ। ਅਸਮਾਨੀ ਤਬਾਹੀ ਦਾ ਖਤਰਾ ਹਜੇ ਵੀ ਟਲਿਆ ਨਹੀਂ ਹੈ। ਦੱਸਦੇ ਕਿ ਮੌਸਮ ਵਿਭਾਗ ਦੇ ਵੱਲੋਂ ਹੁਣ Red Alert ਜਿਹੜਾ ਹੈ ਜਾਰੀ ਕੀਤਾ ਗਿਆ ਹੈ ਤੇ ਅਸਮਾਨੀ ਕਹਿਰ ਦਾ ਇਹ ਖਤਰਾ ਟਲਿਆ ਨਹੀਂ ਹੈ। ਦੱਸ ਦਈਏ ਕਿ Gujrat ਦੇ ਵਿੱਚ ਪਿਛਲੇ 3 ਦਿਨਾਂ ਤੋਂ ਹੋ ਰਹੀ ਭਾਰੀ ਬਾਰਿਸ਼ ਨਾਲ 15 ਲੋਕਾਂ ਦੀ ਮੌਤ ਹੋ ਗਈ ਹੈ ਤੇ ਹੁਣ ਤੱਕ ਹੜ੍ਹਾਂ ਅਤੇ ਭਾਰੀ ਮੀਂਹ ਦੇ ਪਾਣੀ ਵਿੱਚ ਫਸੇ ਕਰੀਬ 350 ਲੋਕਾਂ ਨੂੰ ਬਚਾਇਆ ਜਾ ਚੁੱਕਿਆ। ਮੌਸਮ ਵਿਭਾਗ ਦੇ ਵੱਲੋਂ ਵੀ 29 ਅਗਸਤ ਤੱਕ ਸਾਰੇ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਦੱਸ ਦਈਏ ਕਿ Gujrat ਦੇ ਵਿੱਚ Red Alert ਜਿਹੜਾ ਹੈ ਉਹ ਜਾਰੀ ਕੀਤਾ ਗਿਆ ਤੇ ਪ੍ਰਸ਼ਾਸਨ ਲਗਾਤਾਰ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਤਿਆਰੀਆਂ ਕਰ ਰਿਹਾ ਤੇ ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਵੀ ਸਤਰਕ ਰਹਿਣ ਦੇ ਲਈ ਕਿਹਾ ਗਿਆ ਹੈ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ JBD TV.